ਜੀ ਜਿਆ ਅਕਾਲੀ ਦਲ ਦੇ ਅਸੀਂ ਖਿਲਾਫ ਨਹੀਂ ਜੋ ਉਹਨੂੰ ਮਰਿਆਦਾ ਦੇ ਜੋ ਵਿਧੀ ਵਿਵਧਾਨ ਹੈ ਜਾਂ ਮਰਿਆਦਾ ਦੇ ਖਿਲਾਫ ਚੱਲਦੇ ਨੇ ਜਾਂ ਉਹਨਾਂ ਨੂੰ ਕੋਈ ਚਲਾ ਰਿਹਾ ਉਹਦੇ ਆਪਾਂ ਖਿਲਾਫ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਆ ਅਕਾਲੀ ਦਲ ਦੇ ਅਸੀਂ ਪਹਿਲਾਂ ਵੀ ਤੇ ਅੱਗੇ ਵੀ ਨਾਲ ਰਹਿਣਾ ਪਰ ਜੇ ਉਹ ਮਰਿਆਦਾ ਤੋਂ ਬਾਹਰ ਜਾ ਕੇ ਜਿਹੜੇ ਗੁਰਮਤਿ ਕਰ ਰਹੇ ਨੇ ਉਹ ਸਾਨੂੰ ਬਿਲਕੁਲ ਪਰਵਾਹ ਸਾਡਾ ਜਿਹੜਾ ਉਹ ਹੈਗਾ ਆਪਣੇ ਧਾਰਮਿਕ ਜਿਹੜਾ ਹੈ ਨਾ ਉਹਦੇ ਖਰਫੇ ਜਿਹੜਾ ਵਿਰੋਧ ਹੈ ਤੇ ਜਿੱਥੇ ਕੋਈ ਲੜਾਈ ਝਗੜੇ ਵਾਲਾ ਜਾਂ ਕੋਈ ਇਸੋ ਜਿਹੀ ਗੱਲ ਹੁੰਦੀ ਆ ਉਹਦਾ ਤੇ ਅਸੀਂ ਡਟ ਕੇ ਵਿਰੋਧ ਕਰਨਾ ਹੀ ਆ ਜਿੰਨਹੇ ਹਿੰਦਸੰਗ ਜਥੇਬੰਦੀਆਂ ਨੇ ਹੁਣ ਤੱਕ ਮਰਿਆਦਾ ਨੂੰ ਸੰਭਾਲਿਆ ਹੋਇਆ ਤੇ ਉਹ ਮਰਿਆਦਾ ਤੇ ਹਿੰਦਸੰਗ ਫੌਜਾਂ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਸਾਰੇ ਜੰਗਾਂ ਜੁੱਧਾਂ ਚ ਮੰਗਲਾਂ ਨਾਲ ਫਿਰ ਅੰਗਰੇਜ਼ਾਂ ਨਾਲ ਤੇ ਕੋਈ ਵੀ ਪੰਥ ਦੇ ਉੱਪਰ ਜਦੋਂ ਵੀ ਭੀੜ ਪਈ ਹਿੰਦਸੰਗ ਇਹ ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਚਾਹੀਦਾ ਹੈ ਸਿੰਘ ਸਾਬਾਂ ਦਾ ਜਿਹੜਾ ਹੈ ਇਹਨਾਂ ਦੀ ਅਜੈਕਟਿਵ ਹੈ ਤੇ ਉਹ ਵੀ ਸੋਧ ਕਰਕੇ ਸਿੰਘ ਸਾਬਾਂ ਦਾ ਸਰਦਾਰ ਜਿਹੜਾ ਉਹ ਵਿੱਚ ਆਪਣੇ ਜ਼ਰੂਰ ਉਹ ਬਹਾਲ ਰੱਖਣਾ ਚਾਹੀਦਾ ਹੈ ਇਹਨਾਂ ਨੂੰ ਲਾਉਂਦੇ ਤਾਂ ਬਹੁਤ ਹੀ ਵਧੀਆ ਸਰਦਾਰ ਨਾਲ ਨੇ ਜਦੋਂ ਲਾਉਂਦੇ ਨੇ ਉਦੋਂ ਵੀ ਸਾਰਿਆਂ ਦਾ ਗੁਰਮਤੇ ਨਾਲ ਲਾਉਣ ਉਹਨਾਂ ਨੂੰ ਬਹੁਤ ਹੀ ਬੇਇੱਜ਼ਤ ਸਰਚੋਮਾਂ ਲਾਇਆ ਜਾਂਦਾ ਉਹਦੇ ਆਪਾਂ ਖਰਾਬ ਆ ਨਾਸੀ ਖਰੋਮਣੀ ਕਮੇਟੀ ਦੀ ਇਲੈਕਸ਼ਨ ਲੜਨੀ ਨਾ ਕੋਈ ਚਾhti ਸਾਡੀ ਗੱਲਬਾਤ ਹੈ ਸਿਰਫ ਨਰੋਲ ਧਾਰਮਿਕ ਇਹਦਾ ਅਸੀਂ ਵਿਰੋਧ ਜਿਹੜਾ ਇਸ ਕਰਕੇ ਕਰ ਰਹੇ ਆਂ ਸਾਡਾ ਕੋਈ ਅਕਾਲੀ ਦਲ ਜਾਂ ਖਰੋਮਣੀ ਕਮੇਟੀ ਨਾਲ ਕੋਈ ਸਾਡਾ ਉਹਨਾਂ ਨਾਲ ਦੀ ਜੀ ਬਰੋਧ ਦੇਸ਼ ਉਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਗੁਰੂ ਦੀਆਂ ਲਾੜਦੀਆਂ ਨੇ ਹੰਸ ਸਿੰਘ ਫੌਜਾਂ ਸੰਤਾਂ ਮਹਾਂਪੁਰਖਾਂ ਤੇ ਇਸ ਸੰਸਥਾਨ ਤੇ ਸ਼ਹੀਦੀ ਬਾਗ ਦੇ ਵਿੱਚ ਜਿੱਥੇ ਸਾਡੇ ਸਾਰੇ ਮਹਾਂ ਸਿੰਘ ਗਲਾ ਪੰਥਾਂ ਦੇ ਮੁਖੀ ਸਤਕਾਰਯੋਗ ਜਥੇਦਾਰ ਬਾਬਾ ਅਵਧਾਰ ਸਿੰਘ ਜੀ ਲਾਲ ਪੰਥ ਬਾਬਾ ਵਿਧੀ ਚੰਦ ਜੀ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਜਿਹੜੇ ਸ਼ਹੀਦੀ ਬਾਗ ਦੇ ਇੱਥੋਂ ਦੇ ਮੁਖੀ ਸਾਰੇ ਇੰਚਾਰਜ ਨੇ ਤੇ ਜਥੇਦਾਰ ਬਾਬਾ ਜੋਗਾ ਸਿੰਘ ਜਰਨਾਦਲ ਬਾਬਾ ਵਕਾਲਾ ਸਿੰਘ ਤੇ ਬਾਬਾ ਨਾਗਰ ਸਿੰਘ ਹਰੀਆਂ ਵਿਲਾ ਵਾਲੇ ਉੱਥੇ ਬਾਬਾ ਰਾਜਾ ਰਾਜ ਸਿੰਘ ਜੀ ਬਾਬਾ ਮਨਮੋਹ ਸਿੰਘ ਜੀ ਬਾਰਨ ਵਾਲੇ ਇਹ ਬਾਬਾ ਕੁਲਵਿੰਦਰ ਸਿੰਘ ਜੀ ਨੇ ਬਾਬਾ ਸ਼ਿੰਦਾ ਸਿੰਘ ਜੀ ਨੇ ਬਾਬਾ ਮਾਨਤ ਸਿੰਘ ਜੀ ਨੇ ਬਾਬਾ ਤਰਲੋਕ ਸਿੰਘ ਜੀ ਖਿਆਲੇ ਵਾਲੇ ਤੇ ਬਾਬਾ ਨੰਦ ਸਿੰਘ ਜੀ ਮੁੰਡਾ ਪਿੰਡ ਵਾਲੇ ਤੇ ਨਾਲ ਹੀ ਸਾਡੇ ਹਾਂਜੀ ਬਾਬਾ ਚੜ੍ਹਤ ਸਿੰਘ ਜੀ ਅਰਮਾ ਫਰਮਾ ਦੇ ਹਾਂਜੀ ਮੜੀਆਂ ਵਾਲੇ ਗੁਰੂ ਨਾਨਕ ਦਲ ਮੜੀਆਂ ਵਾਲੇ ਬਾਬਾ ਮਾਨਤ ਸਿੰਘ ਜੀ ਹੋਰਾਂ ਵੱਲੋਂ ਭਾਈ ਸਾਫ ਸਿੰਘ ਜੀ ਕਿੱਥੇ ਨੇ ਬਾਬਾ ਸਾਫ ਸਿੰਘ ਜੀ ਆਏ ਨੇ ਤੇ ਸਾਰੇ ਦਲਾਂ ਪੰਥਾਂ ਦੇ ਜਿਹੜੇ ਨਹੀਂ ਵੀ ਆਏ ਉਹਨਾਂ ਦੇ ਨਮਾਇंदे ਇੱਥੇ ਹਾਜ਼ਰੀਆਂ ਦਵਾ ਰਹੇ ਨੇ ਤੇ ਸਾਰੀਆਂ ਹੀ ਗੁਰਸੇਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡਾ ਜਿੱਥੇ ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਦੇਸ਼ਵਿਦੇਸ਼ ਦੀਆਂ ਗੁਰਸੇਖ ਸੰਗਤਾਂ ਨੂੰ ਜਿੱਥੇ ਹੋਲੇ ਮਹੱਲੇ ਤੇ ਕੌਮੀ ਤਿਉਹਾਰ ਹੋਲਾ ਮਹੱਲਾ ਸ੍ਰੀ ਅਨੰਤਪੁਰ ਸਾਹਿਬ ਦਾ ਬਹੁਤ ਹੀ ਚੜ੍ਹਦੀ ਕਲਾ ਤੇ ਸ਼ਾਨੋ ਸ਼ੌਕਤ ਦੇ ਨਾਲ ਇਹ ਸਾਡੀ ਨਹਿੰਗ ਸਿੰਘਾਂ ਦੀ ਪਰੰਪਰਾ ਹੈ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤੱਕ ਸਾਰੇ ਧਰਨੇਦਲਾਂ ਦੇ ਮੁਖੀਆਂ ਦੇ ਮੈਂ ਨਾਂ ਲੈਏ ਨੇ ਤੇ ਹੋਰ ਵੀ ਬਹੁਤ ਸਾਰੇ ਸੰਤਾਂ ਮਹਾਂਪੁਰਖ ਜਿੱਥੇ ਨਹਿੰਗ ਸਿੰਘ ਜਥੇਬੰਦੀਆਂ ਦੇ ਮੁਖੀ ਤੇ ਉੱਥੇ ਹੀ ਬਹੁਤ ਸਾਰੇ ਸੰਤਾਂ ਮਹਾਂਪੁਰਖਾਂ ਨੇ ਹਾਜ਼ਰੀਆਂ ਲਵਾਈਆਂ ਨੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਬਹੁਤ ਹੀ ਅਮਨ ਸ਼ਾਂਤੀ ਚੜ੍ਹਦੀ ਕਲਾ ਦੇ ਨਾਲ ਜਿਹੜੇ ਮਹੱਲੇ ਕਢੇਗਾ ਤੇ ਸਾਡਾ ਨਹਿੰਗ ਸਿੰਘ ਜਥੇਬੰਦੀਆਂ ਦਾ ਹਰ ਸਾਲ ਹੀ ਗੁਰਮਤਾ ਹੁੰਦਾ ਹੈ ਜਿਹੜਾ ਮਹੱਲਿਆਂ ਤੋਂ ਬਾਅਦ ਹਰ ਜੋੜ ਮਿਲਦੇ ਤੇ ਆਪਾਂ ਬਹੁਤ ਤੇ ਕਰਦੇ ਆ ਤੇ ਉਸੇ ਪਰੰਪਰਾ ਨੂੰ ਜਿਹੜਾ ਮੁੱਖ ਰੱਖਦੇ ਹੋਏ ਅੱਜ ਜਿਹੜਾ ਸ਼ਹੀਦੀ ਬਾਗ ਸ੍ਰੀ ਅਨੰਦਪੁਰ ਸਾਹਿਬ ਕਿਉਣੀ ਜਿਹੜੀ ਬਾਬਾ ਬਕਾਲਾ ਸਾਹਿਬ ਮਹਾਂਪੁਰਖਾਂ ਦੇ ਉਹਨਾਂ ਦੇ ਅਸਥਾਨ ਤੇ ਹੁਮਤੇ ਜਿੱਥੇ ਸਾਡੇ ਆਪਸੀ ਜਿਹੜੇ ਵਿਚਾਰ ਵਟਾਂਦਰੇ ਹੋਏ ਦਲਾਂ ਪੰਥਾਂ ਦੇ ਕੀ ਕੀ ਕਿਸੇ ਨੂੰ ਕੋਈ ਤੰਗੀ ਹੁੰਦੀ ਹੈ ਕੋਈ ਤੇ ਉਹਦੇ ਨਾਲ ਹੀ ਕਿਉਂਕਿ ਅੱਜ ਕੱਲ ਮੇਨ ਜਿਹੜੀ ਚੱਲ ਰਹੀ ਹੈ ਵੀ ਅਜੋਕੇ ਸਮੇਂ ਦੇ ਵਿੱਚ ਤੇ ਉਹਦੇ ਵਾਸਤੇ ਤੁਸੀਂ ਜੋ ਵੀ ਕੋਈ ਗੱਲਬਾਤ ਕਰਨੀ ਹੋਈ ਤੇ ਉਹ ਤੁਸੀਂ ਦੱਸੋਗੇ ਮੈਂ ਉਹਦਾ ਹੀ ਜਵਾਬ ਦੇਵਾਂਗਾ ਸਾਡੇ ਟਕਸਾਲ ਦੇ ਵੱਲੋਂ ਗੁਰਮੱਤੇ ਕੀਤੀ ਗਈ ਜਿਹਦੇ ਵਿੱਚ ਐਲਾਨ ਕੀਤਾ ਗਿਆ ਕਿ ਜਥੇਦਾਰ ਜਿਹੜੇ ਨਵੇਂ ਫਾਟੇ ਉਹਨਾਂ ਦਾ ਬੋਲ ਕੀਤਾ ਜਾਵੇ ਤੇ ਜਿਹੜੇ ਲਾਏ ਗਏ ਸੀ ਉਹਨਾਂ ਦੀ ਪਰਨਰ ਬਹਾਲੀ ਦਿੱਤੀ ਜਾਵੇ ਬਾਰੇ ਕੋਈ ਛੋਟਾ ਵਿਚਾਰ ਸਾਡਾ ਨਹਿੰਸ ਸਿੰਘ ਜਥੇਬੰਦੀਆਂ ਨੇ ਤੇ ਜਿਹੜਾ 10 ਤਰੀਕ ਨੂੰ ਹੀ ਸਭ ਤੋਂ ਪਹਿਲਾਂ ਜਦੋਂ ਅਕਾਲ ਤਖਤ ਸਾਹਿਬ ਤੇ ਨਹਿੰਸ ਸਿੰਘ ਦਲਾ ਪੰਥਾ ਨੇ ਸਿੰਘ ਸਾਹਿਬ ਜਥੇਦਾਰ ਗਿਆਨੀ ਰਗਵੀਰ ਸਿੰਘ ਜਥੇਦਾਰ ਸ੍ਰੀ ਆਕਾਲਪੁਰ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਸਾਰਿਆਂ ਨੇ ਜਿਹੜਾ ਸੀ ਲਿਖਤੀ ਜਿਹੜਾ ਉਹ ਵਚਨ ਕੀਤੇ ਸੀ ਤੁਸੀਂ ਇਹਨਾਂ ਤੇ ਕਾਇਮ ਰਹਿਣਾ ਤੇ ਉਹ ਹੁਣ ਉਹਨਾਂ ਨੂੰ ਪਤਾ ਵੀ ਉਹ ਕਿੰਨੇ ਕਾਇਮ ਨੇ ਤੇ ਦੂਸਰੀ ਗੱਲ ਹੈ ਵੀ ਜੇ ਸਾਡਾ ਸਭ ਤੋਂ ਪਹਿਲਾਂ ਨਹਿੰਗ ਸਿੰਘ ਦਲਾ ਬੰਥਾ ਨੇ ਵਿਰੋਧ ਕੀਤਾ ਸੀ 10 ਤਰੀਕ ਨੂੰ ਉਹਦੇ ਤੇ ਪੂਰਾ ਪਹਿਰਾ ਦਿੱਤਾ ਤੇ ਉਸੇ ਪਹਿਰੇ ਤੇ ਆਪਾਂ ਸਾਰੇ ਕਾਮਯਾਬ ਆਂ ਉਹ ਪਹਿਲੇ ਤੇ ਸਾਰੀਆਂ ਹੀ ਗੱਲਾਂ ਉਹਦੇ ਵਿੱਚ ਜੋ ਕੁਝ ਹੁਣ ਤੁਸੀਂ ਆਪਾਂ ਕਹਿਣਾ ਚਾਹੁੰਦੇ ਆ ਇਹ ਬਾਬਾ ਜੀ ਉਹਨਾਂ ਦੇ ਆਪ ਦੇ ਵਿਚਾਰ ਨੇ ਪਰ ਅਸੀਂ ਉਸੇ ਗੱਲ ਦੇ ਉੱਪਰ ਜਿਹੜੇ ਉਸੇ ਵਜਨ ਤੇ ਉਸੇ ਮਰਿਆਦਾ ਤੇ ਜਿਹੜੇ ਟੈਮ ਆ ਜਦੋਂ ਤੱਕ ਸਾਡੇ ਨੇ ਹਿੰਦਸਿੰਘ ਜਥੇਬੰਦੀਆਂ ਦੇ ਨਾਲ ਕਿਉਂਕਿ ਅਸੀਂ ਨਿਰੋਲ ਧਾਰਮਿਕ ਜਥੇਬੰਦੀਆਂ ਕਿਸੇ ਵੀ ਸਿਆਸੀ ਪਾਰਟੀ ਨਾਲ ਸਾਡਾ ਕੋਈ ਸਬੰਧ ਨਹੀਂ ਤੇ ਜਿਹੜਾ ਬਾਬਾ ਆਪਣੇ ਕੋਈ ਵੀ ਮਹਾਪੁਰਖ ਬੋਲਦੇ ਨੇ ਤੇ ਉਹਦੇ ਨਾਲ ਸਾਡਾ ਨਹੀਂ ਸਾਡਾ ਨਿਹਾਲ ਸਿੰਘ ਗਲਾ ਪੰਥਾਂ ਦਾ ਇੱਕ ਆਪ ਦਾ ਮਰਿਆਦਾ ਉਹ ਮਰਿਆਦਾ ਤੋਂ ਅਸੀਂ ਬਾਹਰ ਨਹੀਂ ਜਾਂਦੇ ਤੇ ਨਾਲ ਜਿੱਥੇ ਇਹ 10 ਤਰੀਕ ਨੂੰ ਜੋ ਵੀ ਉੱਥੇ ਗੁਰਮਤਾ ਹੋਇਆ ਤੇ ਉਹਦੇ ਵਾਸਤੇ ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ ਤੇ ਉਹਦੇ ਮੁਤਾਬਕ ਹੀ ਆਪਾਂ ਚੱਲ ਰਹਾ ਹੈ। ਮੈਂ ਕਾਉਮ ਦੇ ਨਾਮ ਵਿਰੋਧ ਕੀਤਾ ਜਾਏਗਾ ਜੀ ਪ੍ਰੋਗਰਾਮਾਂ ਦੇ ਵਿੱਚ ਸਰ ਦਾ ਜੀ ਕਾਉਮ ਦੇ ਨਾਮ ਸੰਦੇਸ਼ ਵੀ ਦੇ ਦਿੱਤੇ ਹੈ ਜੀ ਉਹਨਾਂ ਵੱਲੋਂ। ਤੁਹਾਡਾ ਕੀ ਸਟੈਂਡ ਰਹਿ ਗਿਆ? ਨਹੀਂ ਸੰਦੇਸ਼ ਤੇ ਹੁਣ ਜੇ ਉਹਨਾਂ ਦਾ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਖਿਲਾਫ ਨਹੀਂ। ਜੋ ਉਹਨੂੰ ਮਰਿਆਦਾ ਦੇ ਜੋ ਵਿਧੀ ਵਿਧਾਨ ਹੈ ਜਾਂ ਮਰਿਆਦਾ ਦੇ ਖਿਲਾਫ ਚੱਲਦੇ ਨੇ ਜਾਂ ਉਹਨਾਂ ਨੂੰ ਕੋਈ ਚਲਾ ਰਿਹਾ ਉਹਦੇ ਆਪਾਂ ਖਿਲਾਫ ਆ। ਕ੍ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਪਹਿਲਾਂ ਵੀ ਤੇ ਅੱਗੇ ਵੀ ਨਾਲ ਰਹਿਣਾ ਪਰ ਜੇ ਉਹ ਮर्यादा ਤੋਂ ਬਾਹਰ ਜਾ ਕੇ ਜਿਹੜੇ ਗੁਰਮਤੇ ਕਰ ਰਹੇ ਨੇ ਉਹ ਸਾਨੂੰ ਬਿਲਕੁਲ ਪਰ ਵਿਰੋਧ ਕੋਈ ਹੈ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦਾ ਜਿੱਥੇ ਵੀ ਪ੍ਰੋਗਰਾਮ ਜਿੱਥੇ ਸਿੰਘ ਸਾਹਿਬ ਨਾਲ ਤੇ ਸਾਡੇ ਨਹਿਮ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਨੂੰ ਕਿਸੇ ਪ੍ਰੋਗਰਾਮ ਦੇ ਵਿੱਚ ਲਾਉਣਗੇ ਆ ਤੇ ਨਾ ਅਸੀਂ ਜਿੱਥੇ ਉਹਨਾਂ ਦਾ ਕੋਈ ਪ੍ਰੋਗਰਾਮ ਹੋਊਗਾ ਜਿਹਦੇ ਵਿੱਚ ਕੋਈ ਜਦੋਂ ਤੱਕ ਉਹ ਕੋਈ ਸਾਡੇ ਗੁਰਮਤੇ ਅਨੁਸਾਰ ਨਹੀਂ ਗੱਲ ਹੁੰਦੀ ਤੇ ਉਦੋਂ ਤੱਕ ਉਹਨਾਂ ਦੇ ਸਰੋਪੇ ਵੀ ਅਸੀਂ ਪਰਵਾਹ ਨਹੀਂ ਬਾਬਾ ਜੀ 26 ਦਿਨਾਂ ਦੇ ਵਿੱਚ ਤਿੰਨ ਜਥੇਦਾਰਾਂ ਨੂੰ ਹਟਾਉਣਾ ਤੇ ਗੱਲ ਖਾਲਸੇ ਦੀ ਜਥੇਬੰਦੀਆਂ ਸੋਚ ਰਹੀਆਂ ਨੇ ਜਿਸ ਤਰੀਕੇ ਨਾਲ ਆਵਾਜ਼ ਉੱਠੀ ਹੈ ਕਿ ਜਥੇਬੰਦੀਆਂ ਸੰਭਾਲਣੋਂ ਤੱਕ ਉਹਨਾਂ ਦਾ ਕੰਮ ਕਰਨਾ ਜਥੇਬੰਦੀਆਂ ਸ਼੍ਰੋਮਣੀ ਪੰਥ ਅਕਾਲੀ ਫੁੱਢਾਦਲ ਪੰਜਵਾਂ ਤਖਤ ਦੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ ਆਪਾਂ ਜਿੱਥੇ ਨਹਿੰਗ ਸਿੰਘ ਜ਼ੇਦ ਲੈ ਕੇ ਚੱਲਦੇ ਨੇ ਅਕਾਲੀ ਬਾਬਾ ਫੁੱਲਾ ਸਿੰਘ ਜੀ ਉਹਨਾਂ ਨੇ ਜੋ ਵੀ ਫੈਸਲੇ ਲਏ ਖਾਲਸਾ ਪੰਥ ਉਹਨਾਂ ਦੇ ਹੁਣ ਵੀ ਮਾਜ ਤੇ ਨਾਜ ਨਾਜ ਕਰਦਾ ਉਹ ਫੈਸਲਿਆਂ ਤੇ ਖਾਲਸੇ ਪੰਥ ਨੂੰ ਮਾਨ ਹੈ ਤੇ ਜਿੱਥੇ ਆਹ ਗੱਲ ਹੁੰਦੀ ਆ ਉਹਦੇ ਮੁਤਾਬਕ ਅਸੀਂ ਮਰਿਆਦਾ ਦੇ ਨਾਲ ਆ ਇਹ ਸਾਰੇ ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਹੁੰਦਾ ਸੀ 1920 ਤੋਂ ਪਹਿਲਾਂ ਉਹ ਵੀ ਨਹਿੰਗ ਸਿੰਘਾ ਕੋਲ ਹੁੰਦਾ ਸੀ ਉਹਦਾ ਗੱਲ ਕੋਈ ਸਾਰੇ ਪ੍ਰਬੰਧ ਇਹ 1925 ਦੇ ਵਿੱਚ ਜਿਹੜਾ ਐਕਟ ਲਏ ਜਾ ਨੇ ਜਿਹੜਾ ਅਸੀਂ ਬਣਾਇਆ ਉਹਦੇ ਮੁਤਾਬਕ ਹੋਣ ਜਿਹੜਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲ ਰਹੀ ਹੈ ਸਾਡਾ ਜਿਹੜਾ ਉਹ ਹੈਗਾ ਆਪਣੇ ਧਾਰਮਿਕ ਜਿਹੜਾ ਨਾ ਉਹਦੇ ਕਰਕੇ ਜਿਹੜਾ ਵਿਰੋਧ ਹੈ ਤੇ ਜਿੱਥੇ ਕੋਈ ਲੜਾਈ ਝਗੜੇ ਵਾਲਾ ਜਾਂ ਕੋਈ ਇਹੋ ਜਿਹੀ ਗੱਲ ਹੁੰਦੀ ਆ ਉਹ ਉਹਦਾ ਤੇ ਅਸੀਂ ਡਟ ਕੇ ਵਿਰੋਧ ਕਰਨਾ ਹੀ ਆ ਉੱਪਰ ਅਸੀਂ ਚਾਹੁੰਦੇ ਆ ਵੀ ਕੋਈ ਆਪਸੀ ਭਰਾ ਮਾਰੂ ਕੋਈ ਇਹੋ ਜਿਹੀ ਵੀ ਨਹੀਂ ਆਪਾਂ ਚਾਹੁੰਦੇ ਪਰ ਉਹਨਾਂ ਨੂੰ ਵੀ ਚਾਹੀਦਾ ਜਿਨ ਹਿੰਦ ਸਿੰਘ ਜਥੇਬੰਦੀਆਂ ਨੇ ਹੁਣ ਤੱਕ ਮਰਿਆਦਾ ਨੂੰ ਸੰਭਾਲਿਆ ਹੋਇਆ ਤੇ ਉਹ ਮਰਿਆਦਾ ਤੇ ਹਿੰਦ ਸਿੰਘ ਫੌਜਾਂ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਸਾਰੇ ਜੰਗਾਂ ਜੁੱਧਾਂ ਚ ਮੁੰਗਲਾਂ ਨਾਲ ਫਿਰ ਅੰਗਰੇਜ਼ਾਂ ਨਾਲ ਤੇ ਕੋਈ ਵੀ ਪੰਥ ਦੇ ਉੱਪਰ ਕੋ ਜਦੋਂ ਵੀ ਭੀੜ ਪਈ ਨੈਂਸਨ ਕਹਿੰਦਾ ਕਿ ਉਸ ਦਿਨ ਦੇ ਦਾ ਫਟਾਤ ਪੂਸੀ ਹੋਈ ਆ ਉਹ ਚੰਗਾ ਫੈਸਲਾ ਸੀ 2:50 ਮਿੰਟ ਤੇ ਹੋਣਾ ਨਹੀਂ ਤਾਂ ਕਹਿੰਦੇ ਉਹਨਾਂ ਦੇ ਕੋਲ ਸਭ ਕਰਦੇ ਮੈਂ ਸੁਣਿਆ ਨਹੀਂ ਕਰ ਚਲੋ ਜੇ ਉਹਨਾਂ ਨੇ ਕੁਝ ਕੀਤਾ ਪਰ ਅਸੀਂ ਉਹਦੇ ਨਾਲ ਸਹਿਮਤ ਨਹੀਂ ਉਹ ਮर्यादा ਤੋਂ ਬਾਹਰ ਜਾ ਕੇ ਕੀਤਾ ਕਿਉਂਕਿ ਇੱਥੋਂ ਦੀ ਮर्यादा ਤੁਹਾਨੂੰ ਜਿਆਦਾ ਪਤਾ ਹੋਊਗੀ ਕਿੰਨੇ ਵਜੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੁੰਦੇ ਨੇ ਤੇ ਜੇ ਉਹ ਪਹਿਲਾਂ ਕੋਈ ਮर्यादा ਤੋਂ ਬਾਹਰ ਜਾ ਕੇ ਦੂਜੀ ਗੱਲ ਇਹ ਹੈ ਸਿੰਘ ਸਾਹਿਬ ਹੁੰਦੇ ਨੇ ਹੈਡ ਗ੍ਰੰਥੀ ਹੁੰਦੇ ਨੇ ਉਹਨਾਂ ਦੇ ਉਹਨਾਂ ਦੀ ਗੱਲ ਵੀ ਕਰੀਏ ਸ੍ਰੀ ਹਰਮੰਦਰ ਸਾਹਿਬ ਦੇ ਹੈਡ ਗ੍ਰੰਥੀ ਹੁੰਦੇ ਨੇ ਨੰਗ ਸਿੰਘ ਜਥੇਬੰਦੀਆਂ ਦੇ ਮੁਖੀ ਹੁੰਦੇ ਨੇ ਸਾਰੇ ਸੰਤ ਮਹਾਂਪੁਰਖ ਹੁੰਦੇ ਨੇ ਗੁਰਦੀਪ ਸਿੰਘ ਗੱਜੀ ਨੇ ਸੰਦੇਸ਼ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੁੰਦੇ ਨੇ ਹਨਾ ਸਾਰੇ ਉੱਥੇ ਜਾ ਕੇ ਉਹ ਜਿਹੜੇ ਨੇ ਦਸਤਾਰ ਬੋਹਣਾ ਜਿਹੜੇ ਹੁਣ ਸਾਂਵਾ ਵਿਰੋਧ ਕਰ ਰਹੇ ਆ ਉਹਨਾਂ ਨੇ ਇਸ਼ਾਰੇ-ਇਸ਼ਾਰੇ ਚ ਕਿਹਾ ਕੱਲ ਕੁਲਦੀਪ ਸਿੰਘ ਬਾਜੀ ਨੇ ਜਿਹੜਾ ਕੌਮ ਦੇ ਨਾਂ ਤੋਂ ਦੇ ਦਿੱਤਾ ਕਿ ਸਰਕਾਰੀ ਤੰਤਰ ਦੀ ਸ਼ਹਿਰ ਤੇ ਘਟਾਮਾਂ ਦੇ ਕਬਜ਼ਾ ਕਰ ਰਹੇ ਨੇ ਕੁਝ ਲੋਕ ਇਹ ਹੈ ਵੀ ਜੇ ਤੇ ਜਿਹੜਾ ਆਪ ਕੋਈ ਹੁੰਦਾ ਸਾਡਾ ਕੋਈ ਸਰਕਾਰੀ ਹੈਗਾ ਤੋ ਦੱਸ ਦੇਣ ਜੇ ਉਹਨਾਂ ਦੀ ਸਾਂਝ ਰਹੀ ਆਪਣੇ ਬੀਜੇਪੀ ਨਾਲ ਜਾਂ ਕਿਸੇ ਨਾਲ ਵੀ ਆਪਾਂ ਇਹ ਚੱਕਰਾਂ ਚ ਨਹੀਂ ਪੈਣਾ ਅਸੀਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਸਾਡੇ ਨਹਿਮ ਸਿੰਘ ਜਥੇਵੰਦੀਆਂ ਨਰੋਲ ਧਾਰਮਿਕ ਨੇ ਜੇ ਕੋਈ ਵੀ ਇਹੋ ਜੀ ਗੱਲ ਕਰਦਾ ਹਰੇਕ ਨੂੰ ਆਪਣੇ ਉਹ ਇਹ ਨਾ ਸਮਝਣ ਜੇ ਸਾਰੀ ਦੁਨੀਆ ਹੀ ਥੋੜੀ ਹੋਰ ਸਰਕਾਰੀ ਹੋ ਗਈ ਜੇ ਸੰਗਤ ਦੀ ਆਪਾਂ ਇੱਕ ਆਵਾਜ਼ ਦੇ ਨਾਲ ਗੱਲ ਕਰਦੇ ਆਂ ਨਹੀਂ ਤਾਂ ਸਾਨੂੰ ਵੀ ਕੀ ਲੋੜ ਆ ਕਿਸੇ ਦਾ ਬਹੋਲ ਕਰਨ ਦੀ ਜਿਹੜਾ ਸਾਹਮਣੇ ਤੇ ਇਕੱਠੇ ਹੋਣ ਦੀ ਲੋੜ ਹੈ ਸਾਰਿਆਂ ਨੂੰ ਜਿਹੜੇ ਜਿਲ੍ਹੇ ਵੀ ਦਾ ਜਿਹੜੇ ਜਥੇਦਾਰ ਉਹਨਾਂ ਨੇ ਨਹੀਂ 2 ਤਰੀਕ ਤੋਂ ਪਹਿਲਾਂ ਜਿਹੜਾ ਮਰਜ਼ੀ ਬਦਲ ਲੈਂਦੇ ਜਿਹਨੂੰ ਮਰਜ਼ੀ ਲਾ ਲਾ ਜੋ ਕੋਈ ਉਹਨਾਂ ਨੇ ਖੱਡਪੜ ਸਾਹ ਰਖਾਇਆ ਉਹਦੇ ਉੱਤੇ ਅਸੀਂ ਸਤਾਇਆ ਤੁਹਾਡੇ ਕੋਲ ਦਾ ਗੱਲ ਇਹ ਸਿੰਘ ਸਾਹਬ ਨੇ ਕਿਤੇ ਲੋਈ ਕੋਲ ਨਹੀਂ ਤਾਂ ਖਾਬ ਰਾਦੇ ਵਾਸਤੇ ਖੱਡਪੜ ਸਾਹ ਉਠਾਇਆ ਜੀ ਅੱਜ ਨਹੀਂ ਉਹ ਪਹਿਲਾਂ ਹੀ ਘਹਿ ਚੁੱਕੇ ਆ ਵੀ ਜੇ ਉਹਨਾਂ ਨੇ ਆਪਣੇ ਜੋ ਮਰਜ਼ੀ ਕਰ ਲਈ ਇਹ ਤਾਲੂਕ ਸੱਦਾ ਹੈ ਜੀ ਉਹਨਾਂ ਦਾ ਨਹੀਂ ਸੱਦਾ ਆਊਗਾ ਵੀ ਅਸੀਂ ਬਧ ਵਾਲਾ ਰਾਹ ਕੀ ਹੋ ਸਕਦਾ ਦੇਖੋ ਜੱਥੇਦਾਰ ਲਾਹ ਤੇ ਗਏ ਤੇ ਤੁਸੀਂ ਕਹਿ ਰਹੇ ਹੋ ਕਿ ਗੱਦੀਦਾਰਾਂ ਨੂੰ ਰੀਐਂਸਟੇਟ ਕੀਤਾ ਜਾਵੇ ਉਹ ਹਟਾਣ ਲਈ ਜਿਹੜੇ ਗੜਗਾ ਬਣ ਤਿਆਰ ਨਹੀਂ ਵਿਚ ਵਾਲਾ ਰਾਹ ਕੀ ਹੋ ਸਕਦਾ ਵਿਜਲਾ ਰਾਹ ਤੇ ਜਦੋਂ ਤੱਕ ਇਹਦਾ ਸਮੁੱਚੇ ਖਾਲਸੇ ਪੰਥ ਨਾਲ ਨਹਿਣ ਸੰ ਜਥੇਦਾਰੀਆਂ ਨਾਲ ਗੁਰਮਤੇ ਦੇ ਨਾਲ ਨਹੀਂ ਉੱਥੇ ਕੋਈ ਹੁੰਦਾ ਆਪਣੇ ਜਿਹੜਾ ਮਰਿਆਦਾ ਅਨਸਾਰ ਜੋ ਪਹਿਲਾਂ ਹੈਗੇ ਨੇ ਉਹਨਾਂ ਨੂੰ ਬਹਾਲ ਕਰਨ ਦੇ ਉਹ ਜਿਹੜੇ ਆ ਆਪਣੇ ਉਹ ਬਹਾਲ ਉਹ ਆਪਦੀ ਸੇਵਾ ਤੇ ਜਾਣ ਇਹ ਆਪਣੇ ਖਾਲਸੇ ਨੇ ਕਿਸੇ ਨੇ ਵੀ ਆਪਣੇ ਜਥੇਬੰਦੀਆਂ ਨੇ ਉਹਨਾਂ ਨੂੰ ਆਪਣੇ ਕੋਈ ਹਟਾਇਆ ਇਹ ਤੇ ਸ਼ਰੋਣੀ ਕਮੇਟੀ ਨੇ ਪ੍ਰਧਾਨ ਵੀ ਹੈ ਨਹੀਂ ਸੀ ਹਾਂ ਜਦ ਤੱਕ ਖਾਲਸਾ ਦੀ ਮੰਗ ਨਹੀਂ ਹੋ ਜਾਏਗੀ ਕਿ ਜਦੋਂ ਤੱਕ ਇਹ ਸੰਕਟ ਦੇ ਵਿੱਚ ਖਾਲਸੇ ਦੇ ਨਾਲ ਗੁਰਮਤਾ ਕਰਕੇ ਸ਼ੁਰੂਆਤ ਖਾਲਸੇ ਦਾ ਜਿਹੜਾ ਵਿਚਾਰ ਕੀਤਾ ਜਾ ਸਕਦਾ ਤੇ ਜਿਵੇਂ ਜਿਵੇਂ ਅੱਗੇ ਵਿਚਾਰ ਆਉਣਗੇ ਸੰਗਤ ਦੇ ਉਹਦੇ ਮੁਤਾਬਕ ਆਪਾਂ ਅਗਲੇ ਫੈਸਲੇ ਹਾਂ ਬਈ ਕੋਮ ਦੋਧਾ ਕਰ ਹੁਣ ਜਦ ਤੱਕ ਮੰਨਣ ਕਿਨੂੰ ਕਰੀਓ ਤੋਂ ਮੰਨਣ ਗੁਰੂ ਗ੍ਰੰਥ ਸਾਹਿਬ ਜੀ ਆਗਿਆ ਭਈ ਅਕਾਲ ਕੀ ਤਬੇਲਾਇਓ ਪੰਥ ਸਾਹਿਬ ਸਿੱਖਣ ਕੋ ਹੁਕਮ ਹੈ ਗੁਰੂ ਮਾਨੇਉ ਗ੍ਰੰਥ ਬਾਬਾ ਜਿਹੜਾ ਕੱਲ ਸੰਦੇਸ਼ ਦਿੱਤਾ ਉਹ ਫੇ ਸਿੱਖਣ ਦਾ ਮੰਨਣ ਕਾ ਲਈ ਉਹ ਉਹਨਾਂ ਨੇ ਕੀ ਸੰਦੇਸ਼ ਦਿੱਤਾ ਕੋਈ ਵੀ ਗੁਰਸੇਖ ਖੜਾ ਹੋ ਕੇ ਕੋਈ ਵੀ ਆਪਾਂ ਬੇਨਤੀ ਤੇ ਗੁਰੂ ਸਾਹਿਬ ਅੱਗੇ ਕਰਦੇ ਆ ਜੇ ਅਸੀਂ ਉਹ ਸੰਦੇਸ਼ ਨੂੰ ਆਪਾਂ ਇਹ ਨਹੀਂ ਇਹੋ ਜੇ ਕਿੰਤੂ ਪ੍ਰੰਤੂ ਜਨਾ ਸਾਨੂੰ ਪਾਓ ਆਪਾਂ ਨਰੋਲ ਜਿਹੜਾ ਵਿਰੋਧ ਆ ਉਹ ਕੀਤਾ ਦੇ ਅੱਗੇ ਸਾਡਾ جاری ਰਹੋ ਬਾਬਾ ਜੀ ਹੋਲਾ ਮੱਲਾ ਦੇ ਬਾਰੇ ਲਾਸਟ ਪ੍ਰਿੰਸ ਜੇ ਕੱਲ ਦੇ ਤਰੀਕੇ ਦੇ ਨਾਲ ਵੱਧ ਜਿਹੜੇ ਮਾੜੇ ਪਰੋਂ ਦੇ ਕੰਮ ਨੇ ਕੀ ਕਾਂਗਰਸ ਪਹਿਲਾਂ ਸਨਮਾਨ ਵੀ ਹੁੰਦਾ ਸੀ ਕੋਟ ਸਨਮਾਨ ਜਿਹੜੇ ਹੁੰਦੇ ਸੀ ਤੁਸੀਂ ਇਹ ਦੇ ਜੇ ਆਪਣੇ ਨਹੀਂ ਜੇ ਆਪਣੇ ਜੇ ਉਹ ਪੁਰਾਣਾਂ ਦਾ ਮਾਨ ਸਨਮਾਨ ਜਥੇਦਾਰ ਜਿਹੜੇ ਆ ਉਹ ਆਪਣੇ ਨਗਰ ਕੀਰਤਨ ਦੇ ਨਾਲ ਇਹ ਵੀ ਪੁੱਛੋ ਨਾ ਨਗਰ ਕੀਰਤਨ ਦੇ ਨਾਲ ਆਏ ਸੀ ਕੋਈ ਸਿੰਘ ਸਾਹਿਬ ਕਿਸੇ ਵੀ ਤਖਤ ਦੇ ਹੈਗੇ ਸੀ ਨਾਲ ਹਣਾ ਉਹਦੇ ਵੀ ਮਾਨ ਮਰਿਆਦਾ ਤੇ ਤਾਂ ਛੱਡ ਵਜਦੀ ਹੈ ਨਾ ਉਹਦੇ ਤੇ ਉਹਦੇ ਨਾਲ ਮਾਨ ਮਰਿਆਦਾ ਨੂੰ ਵੀ ਛੱਡ ਵਜਦੀ ਹੈ ਬਾਬਾ ਜੀ ਲਗਾਤਾਰ 992 ਤੋਂ ਹੁੰਦਾ ਆ ਰਿਹਾ ਹੈ ਗਿਆਨੀ ਰਣਜੀਤ ਸਿੰਘ ਗਿਆਨੀ ਪੂਰਨ ਸਿੰਘ ਸਾਰਿਆਂ ਨੇ ਇਸੇ ਤਰੀਕੇ ਨਾਲ ਲਾਇਆ ਗਿਆ ਉਹ ਉਹੋ ਹੀ ਤਾਂ ਗੱਲ ਕਰ ਰਹੇ ਆ ਨਾ ਜਿਨ੍ਹਾਂ ਨੂੰ ਵੀ ਲਾਇਆ ਉਹਨਾਂ ਨੂੰ ਜਿਹੜਾ ਲਿਉਂਦੇ ਤੇ ਬਹੁਤ ਹੀ ਵਧੀਆ ਸਤਿਕਾਰ ਨਾਲ ਨੇ ਜਦੋਂ ਲਾਉਂਦੇ ਨੇ ਉਦੋਂ ਵੀ ਸਾਰਿਆਂ ਦਾ ਗੁਰਮਤੇ ਨਾਲ ਲਾਉਣ ਉਹਨਾਂ ਨੂੰ ਬਹੁਤ ਹੀ ਬੇਇੱਜ਼ਤ ਕਰਕੇ ਉਹਨਾਂ ਨੂੰ ਲਾਇਆ ਜਾਂਦਾ ਉਹਦੇ ਆਪਾਂ ਦਾਫਾ ਤੇ ਦੂਜੀ ਗੱਲ ਹੈ ਜਦੋਂ ਲਾਉਣਾ ਹੁੰਦਾ ਉਹ ਕੋਈ ਆਪਣੇ ਇਹ ਜੇ ਕੋਈ ਅੰਗਰੇਜ਼ਾਂ ਨੇ ਜਾਂ ਕੋਈ ਇਹਨਾਂ ਨੇ ਵਿਧੀ ਵਿਵਧਾਨ ਜਿਹੜਾ ਉਦੋਂ ਦਾ ਚੱਲਿਆ ਆ ਰਿਹਾ ਜਿਸ ਆਪਣੇ ਸੈਂਟਰਲ ਸਰਕਾਰ ਜਿਹੜੇ ਕਾਨੂੰਨ ਬਣਾਉਂਦੀ ਹੈ ਉਹ ਸੋਧ ਉਹਨਾਂ ਨੇ ਵੀ ਕਈ ਕਾਨੂੰਨਾਂ 'ਚ ਕੀਤੀ ਹੈ ਤੇ ਸ਼ਰਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਚਾਹੀਦਾ ਹੈ ਸਿੰਘ ਸਾਬਾਂ ਦਾ ਜਿਹੜਾ ਹੈ ਇਹਨਾਂ ਦੀ ਅਜੈਕਟਿਵ ਹੈ ਤੇ ਉਹ ਵੀ ਸੋਧ ਕਰਕੇ ਸਿੰਘ ਸਾਬਾਂ ਦਾ ਸਰਕਾਰ ਜਿਹੜਾ ਉਹ ਵਿੱਚ ਆਪਣੇ ਜ਼ਰੂਰ ਉਹ ਬਹਾਲ ਰੱਖਣਾ ਚਾਹੀਦਾ ਹੈ ਇਹਨਾਂ ਨੂੰ ਉਹ ਸਰਬੱਤ ਖਾਲਸਾ ਦੀ ਸ਼੍ਰੋਮਣੀ ਕਮੇਟੀ ਦੇ ਪਹੁੰਚ ਵਾਲੇ ਜਿਹੜਾ ਜਦੋਂ ਤੱਕ ਇਹ ਐਕਟ ਹੈ ਜਿਹੜਾ ਐਕਟ ਬਣਿਆ ਹੋਇਆ ਉਹ ਸਰਬੱਤ ਖਾਲਸਾ ਨੇ ਜਿਹੜਾ ਉਹ ਗੁਰਮੁਖ ਤੇ ਉਹ ਸੰਗਤ ਨੂੰ ਗੁਰੂ ਸਾਹਿਬ ਬਹੁਤ ਕਿਰਪਾ ਨਾਲ ਕੁਝ ਵੀ ਕਰ ਸਕਦੀ ਹੈ ਪਰ ਸੰਗਤ ਜਿਹੜੀ ਸਰਬੱਤ ਖਾਲਸਾ ਦੀ ਜਦੋਂ ਗੱਲ ਆਊਗੀ ਕੁਮੁੱਚੇ ਖਾਲਸੇਪੰਦੇ ਸਾਹਮਣੇ ਗੱਲਬਾਤ ਹੋਊਗੀ ਉਦੋਂ ਸਰਬੱਤ ਖਾਲਸਾ ਵੀ ਹੋਊਗਾ ਪਰ ਇਹਦੇ ਵਿੱਚ ਜਿਹੜਾ ਹੈ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੀ ਉਹ ਸੋਧ ਜ਼ਰੂਰ ਕਰਨੀ ਚਾਹੀਦੀ ਆ ਉਹ ਸਿੰਘ ਸਭਾਾਂ ਦਾ ਨਰਾਦਰ ਨਾਲ ਲਿਉਂਦੇ ਵੀ ਜਦੋਂ ਜ਼ਰੂਰਤ ਹੁੰਦੀ ਜਦੋਂ ਮਰਜ਼ੀ ਲਾ ਲੈਂਦੇ ਨੇ ਇਹ ਆਪਦੇ ਤੇ ਕੋਈ ਗੱਲਬਾਤ ਹੁੰਦੀ ਆ ਉਹ ਜਦੋਂ ਮਰਜ਼ੀ ਲਾ ਲੈਂਦੇ ਨੇ ਦੋ ਤਰੀਕ ਤੋਂ ਪਹਿਲਾਂ ਜਦੋਂ ਮਰਜ਼ੀ ਉਹਨਾਂ ਨੂੰ ਬਦਲ ਲੈਂਦੇ ਕਿਸੇ ਨੂੰ ਕੀ ਸੀ ਉਤਰਾਜ ਤੇ ਜੇ ਹੁਣ ਆਪਣੇ ਜਦੋਂ ਕੋਈ ਗੱਲਬਾਤ ਇਹੋ ਜਿਹੀ ਹੋ ਗਈ ਦੋ ਤਰੀਕ ਤੋਂ ਬਾਅਦ ਜਿਹੜੇ ਆ ਉਹ ਉਹਨਾਂ ਨੂੰ ਲਾਉਣਾ ਜਾਂ ਜੋ ਵੀ ਉਹਦੇ ਨਾਲ ਸੰਗਤ ਜਾਂ ਸਾਡੀਆਂ ਨੇ ਹੰਗਸنگ ਜਥੇਬੰਦੀਆਂ ਉਹਦੇ ਹੱਕ ਵਿੱਚ ਜਿਸ ਕਿਸੇ ਚੋਣਾਂ ਦੀ ਵੀ ਮੰਗ ਕੀਤੀ ਜਾਣੀ ਵੀ ਹੋਣੀ ਹੈ ਚਾਹੀਦੀ ਹੈ ਐਜਪੀਸੀ ਚੋਣਾਂ ਵਿੱਚ ਇਸ ਸਮੇਂ ਉਸ ਆਗੂ ਕੋਈ ਵੀ ਹੁੰਦਾ ਸਮੇਂ ਡਿਮਾਂਡ ਕਰਦੇ ਹੋ ਕੇਂਦਰ ਸਰਕਾਰ ਤੋਂ ਵੀ ਜਲਦ ਕਰਾਈਆਂ ਜਾਣ ਚਾਹੀਦੀਆਂ ਐ ਉਹ ਤਾਂ ਬਹੁਤ ਛੇਤੀ ਹੋਣੀਆਂ ਚਾਹੀਦੀਆਂ ਨੇ ਪਰ ਆਪਾਂ ਇਹ ਵੀ ਕਹਿੰਦੇ ਆ ਉਹਦੇ ਵਿੱਚ ਨਰੋਲ ਜਿਹੜੀ ਕਿਉਂਕਿ ਧਾਰਮਿਕ ਸੰਸਥਾ ਉਹਨੂੰ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਜਿਹੜਾ ਉਹਦੇ ਵਿੱਚ ਸਾਡੇ ਜਿੰਨੇ ਵੀ ਧਾਰਮਿਕ ਇਹ ਸਿਆਸੀ ਬੰਦੇ ਨਹੀਂ ਹੋਣੇ ਚਾਹੀਦੇ ਧਾਰਮਿਕ ਹੀ ਹੋਣੇ ਚਾਹੀਦੇ ਨੇ ਧਾਰਮਿਕ ਬੰਦੇ ਹੀ ਉਹਦੇ ਵਿੱਚ ਅੱਗੇ ਆਉਣ ਚੁਣ ਕੇ ਤੇ ਉਹ ਹੀ ਗੁਰਦੁਆਰਾ ਸਾਹਿਬਾਨ ਦਾ ਜਿਹੜਾ ਪ੍ਰਬੰਧ ਚਲਾਉਣਾ ਚਾਹੀਦਾ ਕਿਉਂਕਿ ਇਹ ਸਿਆਸੀ ਗੱਲਬਾਤ ਹੈ ਅਸੀਂ ਇਲੈਕਸ਼ਨਾਂ ਨਾ ਅਸੀਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜਨੀ ਨਾ ਕੋਈ ਸਿਆਸੀ ਸਾਡੀ ਗੱਲਬਾਤ ਹੈ ਸਿਰਫ ਨਰੋਲ ਧਾਰਮਿਕ ਇਹਦਾ ਅਸੀਂ ਵਿਰੋਧ ਜਿਹੜਾ ਇਸ ਕਰਕੇ ਕਰਨਾ ਹੈ ਔਰ ਸਾਡਾ ਕੋਈ ਅਕਾਲੀ ਦਰ ਜਾਂ ਸ਼੍ਰੋਮਣੀ ਕਮੇਟੀ ਨਾਲ ਕੋਈ ਸਾਡਾ ਉਹਨਾਂ ਨਾਲ ਨਹੀਂ ਜੀ ਵਿਰੋਧ ਨੇ ਠੀਕ ਹੈ ਠੀਕ ਹੋਈ ਸੀ ਜਿਹਦੇ ਤੁਸੀਂ ਕਿਹਾ ਸੀ ਕਿ ਵਿਰੋਧ ਪੁੱਤਰ ਜਾਵੇ ਕਿਤਾ ਜਾਵੇ ਰਹਿਣਾ ਦਾ ਉਹ ਸਰਕਾਰੀ ਜਿਹੜੀ ਡੀਟੀਓ ਦੇ ਗਰੁੱਪ ਹੈ ਉਹਨਾਂ ਦੇ ਵਿੱਚ ਸਰਕਾਰ ਦੇ ਦੇਖੋ ਜਿਹੜੀ ਫੇਰਤਨਾਈ ਹੈ ਉਹ ਇਸ ਕਰਕੇ ਕਰਵਾਈ ਸੀ ਉਹਨਾਂ ਨੇ ਜਿਹੜਾ ਮੈਂ ਬੋਲਿਆ ਸੀ ਵੀ ਅਮਨ ਮਾਨ ਜਿਹੜਾ ਹੈ ਜਿਨ੍ਹਾਂ ਨੇ ਮੈਨੂੰ ਕਿਹਾ ਸੀ ਵੀ ਰਾਤ ਨੂੰ ਬਾਬਾ ਜੀ ਬੋਤੋ ਵੀ ਕੋਈ ਇੱਥੇ ਲੜਾਈ ਝਗੜਾ ਨਾ ਹੋ ਜਾਵੇ ਕੋਈ ਇਹੋ ਜਿਹੀ ਗੱਲ ਨਾ ਹੋ ਜਾਵੇ ਉਸ ਕਰਕੇ ਉਹਨਾਂ ਨੇ ਜਿਹੜਾ ਸੀ ਇਹ ਰਾਤ ਨੂੰ ਉਹ ਪਾਈ ਸੀ ਵੀ ਕਿਤੇ ਵੀ ਕੋਈ ਇਹੋ ਜਿਹੀ ਗੱਲ ਨਾ ਹੋਵੇ ਬਾਬਾ ਜੀ ਤੁਸੀਂ ਜ਼ਰੂਰ ਬੋਲ ਕੇ ਪਾ ਦਿਓ ਤੇ ਸ਼ਾਂਤੀ ਰਹਿਣੀ ਚਾਹੀਦੀ ਪਰ ਅਕਾਲੀ ਦਲ ਦਾ ਲੀਡਰ ਤੋਂ ਉਹ ਵੀ ਉਹ ਇਹ ਤੁਹਾਡੇ ਰਾਹੀਂ ਇਹ ਤੁਹਾਡੇ ਰਾਹੀਂ ਪਤਾ ਲੱਗਿਆ ਪਰ ਆਪਣੇ ਜੋ ਵੀ ਹੈ ਮੈਨੂੰ ਇਹਨਾਂ ਨੇ ਕਿਹਾ ਸੀ ਬਾਬਾ ਜੀ ਸ਼ਾਂਤੀ ਆਪਾਂ ਰੱਖਣੀ ਆ ਪਰ ਉਹਦੇ ਤੋਂ ਪਹਿਲਾਂ ਜਦੋਂ ਆਪਾਂ ਸਵੇਰੇ ਤੁਰੇ ਵੀ ਸੀ ਉਦੋਂ ਵੀ ਇਹ ਬੇਨਤੀ ਕੀਤੀ ਸ੍ਰੀ ਫੇਸਗੜ ਸਾਹਿਬ ਜਿੱਥੋਂ ਸਾਡਾ ਜਨਮ ਹੈ ਖਾਲਸੇ ਦਾ ਉੱਥੇ ਆਪਾਂ ਸਤਿਕਾਰ ਸ਼ਰਧਾ ਭਾਵਨਾ ਨਾਲ ਜਾਣਾ ਹੈ ਉੱਥੇ ਆਪਾਂ ਇਹ ਨਾ ਕਿਸੇ ਨੂੰ ਲੱਗੇ ਕਿ ਆਪਾਂ ਕਿਵੇਂ ਉੱਥੇ ਜਾ ਰਹੇ ਮर्याਦਾ ਤੋਂ ਬਾਹਰ ਜਾ ਕੇ ਨਹੀਂ ਮर्याਦਾ ਦੇ ਵਿੱਚ ਹੀ ਰਹਿ ਕੇ ਆਪਾਂ ਸਾਰੇ ਕੰਮ ਕਰਨੇ ਨੇ ਪਰ ਜੇ ਇਹਨਾਂ ਨੂੰ ਇੰਨਾ ਡਰ ਸੀ ਵੀ ਜੇ ਨੈਂਗਸੰਗ ਫੌਜਾਂ ਤੋਂ ਤੇ ਇਹ ਪੈਂਦਾ ਹੀ ਇਹ ਉਹਨਾਂ ਨਾਲ ਆਪਸੀ ਗੁਰਮਤਿ ਨਾਲ ਹੀ ਇਹਨਾਂ ਨੂੰ ਲਾਉਣਾ ਚਾਹੀਦਾ ਸੀ ਉਹ ਇਹਨਾਂ ਨੇ ਗਲਤੀ ਕੀਤਾ ਤੇ ਸਿੰਘ ਸਾਹਿਬ ਗਿਆਨੀ ਰਖਵੀਰ ਸਿੰਘ ਜੀ ਜਾਂ ਜਿੰਨੇ ਵੀ ਸਿੰਘ ਸਾਹਿਬ ਹੈ ਉਹਨਾਂ ਨੂੰ ਸਾਡੇ ਜਿੰਨਾ ਵੀ ਸਾਡਾ ਗੁਰਮਤ ਹੈ ਉਹਨਾਂ ਨੇ ਜੇ ਚਾਰਜ ਜਿਹੜਾ ਹੈ ਉਹ ਵਿਧੀ ਵਿਧਾਨ ਅਨੁਸਾਰ ਨਾ ਉਹਨਾਂ ਨੂੰ ਲਾਇਆ ਤੇ ਨਾ ਉਹ ਉਵੇਂ ਆਪਦੀ ਸੇਵਾ ਸੰਭਾਲਣ ਤੱਕੜੇ ਉਹ ਕਿਹਾ ਨਹੀਂ ਜਿਹੜਾ ਹੈ ਉਹ ਸਾਰਾ ਬਿਸ਼ਾਅ ਹਾਂਜੀ ਪਾਹੀ ਜਿਹੜੀ ਸਟੇਟਮੈਂਟ ਹੋ ਗਈ ਹੈ ਅਜੇ ਵੀ ਅਜੇ ਜੇ ਉਹਨਾਂ ਦੇ ਦੂਸ਼ਣ ਲਾਉਂਦੇ ਉਹਦੇ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਅ ਗਿਆਨੀ ਸੁਲਤਾਨ ਸਿੰਘ ਵੀ ਹੋ ਜੇ ਮਤਲਬ ਉਹਤੇ ਗ੍ਰੰਥੀ ਕਿਸੇ ਸਿਆਸੀ ਪਾਰਟੀ ਦਾ ਆਈਟੀ ਸੈੱਲ ਜਿਹੜੇ ਜਿਹੜੇ ਬੰਦੇ ਵਿਰੋਧ ਕਰਦੇ ਆਂ ਜੀ ਉਹ ਉਹਨਾਂ ਨੂੰ ਬਦਨਾਮ ਕਰਨ ਤੇ ਲੱਗੇ ਉਹ ਤੇ ਬਾਰੇ ਕੀ ਕਹਿੰਦੇ ਬਹੁਤ ਜ਼ਿਆਦਾ ਫੇਸਬੁਕ WhatsApp ਹੁੰਦਾ ਨਾ ਜੀ ਉਹ ਤੇ ਜਿਹੜਾ ਆਪਣੇ ਹੁਣ ਆਪਾਂ ਵੀ ਬੋਲ ਰਹੇ ਆਂ ਹਾਂ ਹਾਂਜੀ ਹਨਾ ਅੱਜ ਤੋਂ ਪਹਿਲਾਂ ਜਆ ਆਪਾਂ ਸ਼ਰੋਮਣੀ ਕਮੇਟੀ ਜਾਂ ਅਕਾਲੀ ਦਲ ਨਾਲ ਹਮੇਸ਼ਾ ਸਾਥ ਦਿੰਦੇ ਰਹੇ ਆਂ ਨੇ ਨਹੀਂ ਫੌਜਾਂ ਸਿਰਫ ਮਰਿਆਦਾ ਕਰਕੇ ਹੋਰ ਨਹੀਂ ਵੋਟਾਂ ਨਾਲ ਨਹੀਂ ਕੋਈ ਸਾਡਾ ਸਬੰਧ ਉਦੋਂ ਤੱਕ ਨਿਹੰਗ ਸਿੰਘ ਫੌਜਾਂ ਜਿਹੜੀਆਂ ਚੰਗੀਆਂ ਸੀ ਤੇ ਜੇ ਹੁਣ ਨਿਹੰਗ ਸਿੰਘ ਫੌਜਾਂ ਕੋਈ ਮਰਿਆਦਾ ਕਰਕੇ ਵਿਰੋਧ ਕਰ ਰਹੀਆਂ ਤੇ ਉਹਨਾਂ ਦਾ ਕੋਈ ਵੀ ਕਹਿ ਸਕਦੇ ਮੇਰੇ ਜਾਂ ਕਿਸੇ ਦੇ ਵੀ ਖਿਲਾਫ ਮਾੜਾ ਬੋਲ ਸਕਦੇ ਉਹਨਾਂ ਨੇ ਤਾਂ ਆਪਦਾ ਕੰਮ ਕਰਨਾ ਹੀ ਹੈ ਜਿਹੜੇ 17 ਤਰੀਕ ਨੂੰ ਅੰਤਰ ਕਮੇਟੀ ਦੀ ਮੀਟਿੰਗ ਤੇ ਫੈਸਲੇ ਨਾ ਰੰਗ ਕਿ ਅਗਲਾ ਕ੍ਰੈਕਸ਼ਨ ਕਰਨ ਜਾ ਰਹੇ ਜਿਹੜੇ ਉਹ ਅਗਲਾ ਤੇ ਸਾਰੇ ਆਪਣੇ ਫਿਰ ਗੁਰਮਤਾ ਕਰਾਂਗੇ ਕਿ ਆਪਾਂ ਦੇ ਨਾਲ ਤੋਂ ਇਹੀ ਕਹਿਣਾ ਨੂੰ ਵੀ ਤੁਸੀਂ ਸਭ ਨੂੰ ਸੇਫ ਕੌਮ ਨੂੰ ਅਕਾਲੀ ਦਲ ਨੂੰ ਤਗੜੇ ਕਰੋ ਸਾਰਿਆਂ ਦੇ ਜਿਹੜੇ ਐ ਸੋਚ ਜਿਹੜੀ ਹੁੰਦੀ ਹੈ ਨਾ ਉਹਨੂੰ ਲੈ ਕੇ ਚੱਲਣਾ ਚਾਹੀਦਾ ਜੇ ਉਹ ਆਪਣੇ ਸਾਰਿਆਂ ਦੀ ਸੋਚ ਦੇ ਮੁਤਾਬਕ ਚੱਲਣ ਸਿਰਫ ਆਪਾਂ ਨਿੱਜੀ ਆਪਦੇ ਉਹਦੇ ਕਰਕੇ ਨਹੀਂ ਕਰਨਾ ਚਾਹੀਦਾ ਸਿਰ ਇੱਕ ਆਪਾਂ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਇੱਕ ਬੰਦੇ ਕਰਕੇ ਜੇ ਆਪਾਂ ਉਹੋ ਜੇ ਕੰਮ ਕਰੀਏ ਉਹਦੇ ਨਾਲ ਜਥੇਬੰਦੀ ਹਮੇਸ਼ਾ ਜਮਾਤ ਤਰਾ ਮਾਤ ਹੁੰਦੀ ਹੈ ਕਦੇ ਵੀ ਕੋਈ ਆਪ ਇੱਕ ਬੰਦਾ ਨਹੀਂ ਕਦੇ ਵੀ ਉੱਪਰ ਹੁੰਦਾ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਨਾਲ ਲੈ ਕੇ ਚੱਲਣਾ ਚਾਹੀਦਾ ਇਹ ਗੱਲ ਜੇ ਅੱਜ ਆਪਾਂ ਕਰ ਰਹੇ ਸਾਰੇ ਦਲਪਨ ਇਕੱਠੇ ਹੋ ਕੇ ਕਰ ਰਹੇ ਸਾਰਿਆਂ ਨੂੰ ਮਿਊ ਕਰਦੇ ਨੇ ਫੈਸਲਾ ਤਾਂ ਜਿੱਥੇ ਬਦਲ ਕੇ ਨਾ ਆਉਂਦਾ ਉਹ ਇੱਕ ਸੁਪਰੀਮ ਕਮਿਸ਼ਨ ਸਟੈਂਡ ਕਰੇਗੀ ਹਾਂ ਜਦੋਂ ਆਪਣੇ ਉਹਨਾਂ ਨੂੰ ਕਰਨ ਕਿ ਫਿਰ ਆਪਾਂ ਉਹਨਾਂ ਦੇ ਨਾਲ ਆ ਅੱਗੇ ਵੀ ਨਾਲ ਨਾ ਮੈਂ ਤਾਂ ਕਹਿ ਹੀ ਜਾ ਹਰ ਫੈਸਲੇ 'ਚ ਆਪਣੇ ਨਾਲ ਹੀ ਰਹਿਣਾ ਪਰ ਮर्यादा ਦੇ ਵਿੱਚ ਰਹਿ ਕੇ ਕਰਨ ਸਾਰਿਆਂ ਨੂੰ ਬੇਨਤੀ ਆਪਾਂ ਸਾਡਾ ਇਹ ਆਪਣੇ ਜਿਹੜਾ ਧਾਰਮਿਕ ਪੱਖ ਤੋਂ ਵਿਰੋਧ ਹੈ ਹੋਰ ਅਸੀਂ ਕੋਈ ਹੋ ਜਾ ਨਹੀਂ ਅਗਲੇ ਵੀ ਜੋ ਵੀ ਹੈ ਕੰਮਕਾਰ ਉਹ ਵੀ ਆਪਾਂ ਗੁਰਮਤੇ ਦੇ ਨਾਲ ਹੀ ਕਰਨੇ ਨੇ ਤੇ ਜਿੱਥੇ ਇਹਨਾਂ ਨੂੰ ਵੀ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਉਹ ਸਾਡੇ ਮਤਲਬ ਸਾਰਿਆਂ ਦੇ ਵਿਚਾਰ ਜਿਹੜੇ ਆ ਉਹ ਜ਼ਰੂਰ ਸਹੀ ਤਰੀਕੇ ਨਾਲ ਸਮਝ ਕੇ ਨਾਲ ਹੀ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਉਹ ਵੀ ਵਧੀਆ ਸੇਵਾ ਕਰ ਰਹੇ ਸੀ ਪਰ ਉਹਨਾਂ ਨੇ ਜੇ ਕੋਈ ਅ ਅਸਤੀਫੇ ਦੀ ਹੈ ਉਹ ਆਪਦਾ ਵਾਪਸ ਲੈ ਕੇ ਫੇਰ ਕਰਨ ਪਰ ਉਹਨਾਂ ਨੂੰ ਜੇ ਪਹਿਲਾ ਅਸਤੀਫੇ ਤੋਂ ਪਹਿਲਾਂ ਜੋ ਕੁਝ ਆ ਹੋਇਆ ਉਹਦੇ ਤੇ ਸਗੋ ਜੇ ਪਹਿਲਾ ਪੈਰਾ ਦੇ ਜਾਂਦੇ ਤੇ ਉਹ ਹੋਰ ਵੀ ਚੰਗਾ ਹੁੰਦਾ ਠੀਕ ਹੈ ਜੀ ਕਰ ਦੋ ਕਿ ਤੁੰਡੀ ਸਾਹਿਬ ਦੀ ਗੱਲ ਅੱਗੇ ਆਏਗਾ ਉਹ ਉਹਨਾਂ ਨੇ ਸੇਵਾ ਸੰਭਾਲਣੀ ਚਾਹੀਦੀ ਆ ਅਸੀਂ ਤੇ ਚਾਹੁੰਦੇ ਆ ਸੇਵਾ ਸੰਭਾਲ ਕੇ ਉਹ ਸਹੀ ਤਰੀਕੇ ਨਾਲ ਜਿਹੜੇ ਆ ਸਿੰਘ ਸਾਭਾ ਦੇ ਉਹ ਫੈਸਲੇ ਸਗੋ ਆਪ ਕਰਨੀ ਚਾਹੀਦੇ ਠੀਕ ਹੈ ਜੀ ਬਾਬਾ ਜੀ ਫੋਟੋ ਕੱਢਣੀ ਸਟਿਲ ਹਾਂ ਇਹਦੇ ਨਾਲਸ ਵੀ ਲੈ ਲੈ ਯਾਰ ਨਾਲ